ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਮਹੀਨੇ ਤੋਂ ਬਾਅਦ ਜੀ ਕੱਟ ਪੀਸ ਲੈ ਕੇ ਆ ਰਹੇ ਹਾਂ ਜੀ। ਕੱਟ ਪੀਸ ਆਪਾਂ ਪਸ਼ਮੀਨੇ ਦੇ ਲੈ ਕੇ ਆ ਰਹੇ ਹਾਂ ਜੀ। ਦੋ ਬਹੁਤ ਹੀ ਟੌਪ ਦੇ ਬ੍ਰਾਂਡ ਜੀ ਜੋ ਇਸ ਵਕਤ ਛਾਏ ਹੋਏ ਹੈ ਜੀ। ਇੱਕ ਤਾਂ ਜੀ ਦਾਸ ਬ੍ਰਾਂਡ ਜੀ ਅਤੇ ਇੱਕ ਬ੍ਰਾਂਡ ਜੀ ਰੰਗ ਰਸੀਆ ਜੀ। ਦੋਨਾਂ ਦਾ ਪਸ਼ਮੀਨਾ ਜੀ ਆਪਣੇ ਕੋਲ ਆ ਚੁੱਕਿਆ ਹੈ ਜੀ। ਇੱਕ ਇੱਕ ਪਾਰਸਲ ਦਾ ਆਪਣੇ ਕੋਲ ਸਟਾਕ ਹੈ ਤੇ ਤੁਹਾਨੂੰ ਡਿਜ਼ਾਈਨਿੰਗ ਦਿਖਾਨੇ ਜੀ। ਰੇਟ ਰਹੂਗਾ ਜੀ ਜੋ ਰੰਗ ਰਸੀਆ ਤੇ ਦਾਸ ਦੇ ਪਸ਼ਮੀਨੇ ਦਾ ਸਿਰਫ ਇੱਕ ਸੌ ਪੰਜਾਹ ਰੁਪਏ ਮੀਟਰ ਰਹਿਣਾ ਜੀ। ਥਾਨਾਂ ਦੇ ਵਿੱਚ ਸੇਮ ਬਾਰਾਂ ਸੌ, ਸਾਢੇ ਬਾਰਾਂ ਸੌ ਦਾ ਸੂਟ ਮਿਲਦਾ ਜੀ ਤੇ ਆਪਾਂ ਪੀਸਾਂ 'ਚ ਤੁਹਾਨੂੰ ਬਣਾ ਕੇ ਦੇਵਾਂਗੇ ਸਾਢੇ ਸੱਤ ਸੌ ਰੁਪਏ ਦਾ ਪੰਜ ਮੀਟਰ। ਤੇ ਜੇ ਕਿਸੇ ਦਾ ਚਾਰ ਮੀਟਰ 'ਚ ਬਣ ਜਾਂਦਾ ਜਾਂ ਸਾਢੇ ਚਾਰ ਦੇ ਵਿੱਚ ਬਣ ਜਾਂਦਾ ਜੀ, ਉਹਨਾਂ ਦਾ ਉਸ ਅਕੋਰਡਿੰਗ ਰੇਟ ਆ ਜੂਗਾ। ਜਿਵੇਂ ਚਾਰ ਮੀਟਰ ਦਾ ਕੱਪੜਾ ਛੇ ਸੌ ਰੁਪਏ ਦਾ ਪੈਣਾ ਜੀ ਤੇ ਸਾਢੇ ਚਾਰ ਦਾ ਛੇ ਸੌ ਪਝੱਤਰ ਦਾ। ਹਾਂਜੀ, ਸਭ ਤੋਂ ਪਹਿਲਾਂ ਤੇ ਜੀ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਫਸਟ ਟਾਈਮ ਆਪਣੇ ਕੋਲ ਸਟਾਕ ਆਇਆ ਜੀ। ਇਹ ਇੱਕ ਪਾਰਸਲ ਆਇਆ ਜੀ ਆਪਣੇ ਕੋਲ ਜੀ ਤੇ ਤੁਹਾਨੂੰ ਦਿਖਾਉਂਦੇ ਜੀ ਰੰਗ ਰਸੀਆ ਦਾ ਕੱਟ ਪੀਸ ਪਸ਼ਮੀਨੇ ਦਾ ਜੀ। ਤੁਸੀਂ ਦੇਖੋ ਜੀ ਸਟਾਕ ਡਿਜ਼ਾਈਨ ਜੀ। ਇੱਕ ਸੌ ਪੰਜਾਹ ਰੁਪਏ ਮੀਟਰ ਰੇਟ ਆਪਾਂ ਰੱਖਿਆ ਜੀ, ਬਹੁਤ ਰੀਜ਼ਨੇਬਲ ਜੀ। ਥਾਨਾਂ ਦੇ ਵਿੱਚ ਸੇਮ ਪਸ਼ਮੀਨਾ ਜੀ ਸਾਢੇ ਬਾਰਾਂ ਸੌ ਦਾ ਸੇਲ ਹੁੰਦਾ ਜੀ। ਹਾਂਜੀ, ਫਸਟ ਟਾਈਮ ਤੁਹਾਨੂੰ ਰੰਗ ਰਸੀਆ ਦਾ ਪਸ਼ਮੀਨਾ ਦਿਖਾ ਰਹੇ ਹਾਂ ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਾਸ ਦਾ ਪਸ਼ਮੀਨਾ ਦਿਖਾਵਾਂਗੇ। ਦਾਸ ਦਾ ਪਸ਼ਮੀਨਾ ਆਪਾਂ ਪਿਛਲੇ ਸਾਲ ਵੀ ਸੇਲ ਕੀਤਾ ਸੀ ਤੇ ਅੱਜ ਵੀ ਇੱਕ ਪਾਰਸਲ ਆਪਣੇ ਕੋਲ ਆਇਆ। ਦੋਨਾਂ ਦਾ ਇੱਕ ਇੱਕ ਪਾਰਸਲ ਕੱਲ੍ਹ ਆਪਾਂ ਓਪਨ ਕਰ ਰਹੇ ਹਾਂ ਜੀ। ਬਹੁਤ ਟਾਈਮ ਬਾਅਦ ਆਪਾਂ ਕੱਟ ਪੀਸ ਓਪਨ ਕਰ ਰਹੇ ਹਾਂ ਜੀ ਤੇ ਤੁਸੀਂ ਆਹ ਚੈੱਕ ਕਰ ਲਓ ਜੀ, ਰੰਗ ਰਸੀਆ ਦਾ ਪਸ਼ਮੀਨਾ ਰਹਿਣਾ ਜੀ। ਕਲਰ ਡਿਜ਼ਾਈਨ ਸਾਰੇ ਟੌਪ ਦੇ, ਜੋ ਕੱਪੜਾ ਰਹਿਣਾ ਜੀ, ਇਸ ਦੀ ਫੀਲ ਰਹਿਣੀ ਹੈ ਬਹੁਤ ਹੀ ਏ ਕਲਾਸ ਰਹਿਣੀ ਹੈ ਜੀ। ਬਹੁਤ ਹੀ ਟੌਪ ਦਾ ਬ੍ਰਾਂਡ ਹੈ ਜੀ ਰੰਗ ਰਸੀਆ ਅਤੇ ਦਾਸ, ਦੋਨਾਂ ਦੇ ਆਪਾਂ ਕੱਟ ਪੀਸ ਓਪਨ ਕਰਨ ਜਾ ਰਹੇ ਹਾਂ ਜੀ ਕੱਲ੍ਹ ਤੇਰਾਂ November ਨੂੰ ਜੀ। ਤੇਰਾਂ November ਨੂੰ ਆਪਾਂ ਕੱਟ ਪੀਸ ਓਪਨ ਕਰਨ ਜਾ ਰਹੇ ਹਾਂ। ਡਿਜ਼ਾਈਨਿੰਗ ਜੋ ਆਊਗੀ ਸਾਰੀ ਡਿਜੀਟਲ ਆਊਗੀ ਜੀ। ਇੱਕ ਸੌ ਪੰਜਾਹ ਰੁਪਏ ਮੀਟਰ ਰੇਟ ਰਹੂਗਾ। ਆਹ ਡਿਜ਼ਾਈਨ ਚੈੱਕ ਕਰੋ, ਆਹ ਡਿਜ਼ਾਈਨ ਚੈੱਕ ਕਰ ਲਓ ਜੀ। ਡਿਜ਼ਾਈਨਿੰਗ ਆਪਣੇ ਕੋਲ ਬਹੁਤ ਹੀ ਜ਼ਿਆਦਾ ਪਿਆਰੀ ਆਈ ਹੈ ਜੀ ਰੰਗ ਰਸੀਆ ਦੇ ਪਸ਼ਮੀਨੇ ਦੀ। ਸਰਦੀ ਸਟਾਰਟ ਹੋ ਚੁੱਕੀ ਹੈ ਜੀ ਹੁਣ ਤੋਂ ਤੇ ਜੋ ਕਸਟਮਰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਬਣਾਉਣਾ ਚਾਹੁੰਦਾ ਸਰਦੀ ਦਾ, ਉਹ ਵੀ ਵਧੀਆ ਪਸ਼ਮੀਨੇ ਦਾ ਜੀ, ਚੰਗੇ ਘਰ ਦਾ, ਤਾਂ ਤੁਸੀਂ ਰੰਗ ਰਸੀਆ ਦੇ ਖਰੀਦ ਸਕਦੇ ਹੋ ਜੀ ਤੇ ਦਾਸ ਦੀ ਵੀ ਖਰੀਦ ਸਕਦੇ ਹੋ। ਇਹਨਾਂ ਦੇ ਪਸ਼ਮੀਨਿਆਂ ਦੀ ਕੰਪਲੇਂਟ ਨਾ ਮਾਤਰ ਹੈ ਜੀ। ਬਹੁਤ ਹੀ ਵਧੀਆ ਸਟੱਫ ਹੈ ਜੀ ਤੇ ਜੋ ਕਲਰ ਬਹੁਤ ਹੀ ਪਿਆਰੇ ਨੇ ਜੀ। ਆ ਤੁਸੀਂ ਚੈੱਕ ਕਰ ਲਓ ਜੀ, ਤੁਹਾਨੂੰ ਵੀਡੀਓ 'ਚ ਦਿਖ ਹੀ ਰਿਹਾ ਹੋਊਗਾ। ਤੇ ਇਹਨਾਂ ਦੀ ਜੋ ਕੱਟ ਆਉਂਦੀ ਹੈ ਉਹ ਵੀ ਬਹੁਤ ਵਧੀਆ ਆਉਂਦੀ ਹੈ ਜੀ। ਦੋ ਤੋਂ ਜ਼ਿਆਦਾ ਵੱਡੇ ਪੀਸ ਹੁੰਦੇ ਜੀ, ਦੋ, ਸਵਾ ਦੋ, ਢਾਈ, ਪੌਣੇ ਤਿੰਨ, ਤਿੰਨ, ਸਾਢੇ ਤਿੰਨ, ਚਾਰ, ਸਾਢੇ ਚਾਰ, ਪੰਜ, ਪੰਜ ਤੱਕ ਦੇ ਪੀਸ ਤੁਹਾਨੂੰ ਇਹਨਾਂ ਵਿੱਚ ਮਿਲ ਜਾਣਗੇ। ਡਿਜ਼ਾਈਨਿੰਗ ਤੁਹਾਨੂੰ ਪਤਾ ਹੀ ਹੈ, ਬਹੁਤ ਹੀ ਜ਼ਿਆਦਾ ਵਧੀਆ ਹੈ। ਹਾਂਜੀ, ਖੋਲ ਦਿਓ ਜੀ। ਜੋ ਇੱਕ ਜੋ ਆ ਤੁਹਾਨੂੰ ਵਾਈਟ ਵਾਈਟ ਲੱਗ ਰਿਹਾ ਜੀ, ਇਹ ਪੁੱਠੀਆਂ ਤਹਿਆਂ ਵੱਜੀਆਂ ਹੋਈ ਹੈ ਜੀ। ਇਹ ਕੱਲ੍ਹ ਹੀ ਮਾਰਨਿੰਗ ਹੀ ਆਪਾਂ ਸਿੱਧੀਆਂ ਕਰਾਂਗੇ ਜੀ।
ਹਾਂਜੀ, ਡਿਜ਼ਾਈਨਿੰਗ ਸਾਰੀ ਮਤਲਬ ਡਾਰਕ ਰੰਗਾਂ ਦੇ ਵਿੱਚ ਹੈ ਤੇ ਤੁਸੀਂ ਵਿਜ਼ਿਟ ਕਰਨਾ ਜੀ ਕੱਲ੍ਹ ਜੀ ਸਵੇਰੇ ਤੇਰਾਂ November ਨੂੰ ਜੀ। ਆਪਾਂ ਜੋ ਟਾਈਮ ਰੱਖਿਆ ਜੀ, ਦੁਕਾਨ ਦੀ ਆਪਾਂ ਸੈਟਿੰਗ ਵਗੈਰਾ ਕਰਨੀ ਹੁੰਦੀ ਹੈ, ਸੋ ਆਪਾਂ ਦਸ ਵੱਜ ਕੇ ਪੰਤਾਲੀ ਮਿੰਟ 'ਤੇ ਰੰਗ ਰਸੀਆ ਦੇ ਕੱਟ ਪੀਸ ਅਤੇ ਦਾਸ ਦੇ ਪਸ਼ਮੀਨੇ ਦੇ ਕੱਟ ਪੀਸ ਓਪਨ ਕਰਾਂਗੇ ਜੀ। ਆਹ ਸਾਰੇ ਰੰਗ ਰਸੀਆ ਦੇ ਪੀਸ ਰਹਿਣਗੇ। ਹਾਂਜੀ, ਜੋ ਸਾਨੂੰ ਫਸਟ ਟਾਈਮ ਦੇਖ ਰਹੇ ਹੋ ਉਹਨਾਂ ਨੂੰ ਜ਼ਰੂਰ ਬੇਨਤੀ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਲਓ ਤਾਂ ਜੋ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਜੋ ਸਾਡੀ ਸ਼ੋਪ ਦਾ ਐਡਰੈਸ ਹੈ ਜੀ, ਜ਼ਿਲ੍ਹਾ ਮਾਨਸਾ ਦੇ ਵਿੱਚ ਇਹ ਦੁਕਾਨ ਹੈ ਜੀ, ਨੇੜੇ ਬੱਸ ਸਟੈਂਡ ਜੀ, ਡੱਬੇ ਵਾਲੀ ਗਲੀ, ਨੀਅਰ ਪੀਰਖਾਨਾ ਜੀ, ਨੇੜੇ ਪੀਰਖਾਨਾ ਜੀ, ਆਪਣੇ ਸਿਨੇਮਾ ਰੋਡ ਕੋਲ ਜੀ, ਨੇੜੇ ਪੀਰਖਾਨਾ, ਡੱਬੇ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ। ਅੰਗਰੇਜ਼ ਮਿੱਤਲ ਵਾਲੀ ਗਲੀ ਵੀ ਇਸ ਨੂੰ ਬੋਲਿਆ ਜਾਂਦਾ ਹੈ। ਬਾਕੀ ਤੁਸੀਂ ਕਿਸੇ ਤੋਂ ਵੀ ਪੁੱਛ ਕੇ ਆ ਸਕਦੇ ਹੋ ਜੀ। ਕਾਕਾ ਕਲਾਥ ਹਾਊਸ ਦੇ ਜਾਣਾ ਜੀ, ਜੋ ਕੱਟ ਪੀਸ ਦਾ ਕੰਮ ਕਰਦੇ ਆ ਜੀ। ਹਾਂਜੀ, ਆਹ ਡਿਜ਼ਾਈਨਿੰਗ ਰਹਿਣੀ ਹੈ ਜੀ ਆਪਣੀ ਰੰਗ ਰਸੀਆ ਦੀ ਜੀ। ਇਸ ਤੋਂ ਬਾਅਦ ਜੀ ਇਹ ਪੰਜ ਬੰਡਲ ਦਾ ਸਟਾਕ ਹੈ ਜੀ। ਕੋਈ ਹੋਰ ਬੰਡਲ ਹੈ? ਹਾਂਜੀ, ਇਹ ਪੰਜ ਬੰਡਲ ਆਏ ਜੀ। ਲਗਭਗ ਜੀ ਪੰਜਾਹ ਸੱਠ ਸੂਟ ਹੋਣਗੇ ਜੀ ਇਸ ਟੋਟਲ ਤੇ ਡਿਜ਼ਾਈਨਿੰਗ ਸੋਹਣੀ ਹੈ। ਇਸ ਤੋਂ ਬਾਅਦ ਜੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਹੁਣ ਦਾਸ ਦਾ ਪਸ਼ਮੀਨਾ ਜੀ। ਦਾਸ ਦਾ ਵੀ ਇੱਕ ਪਾਰਸਲ ਹੈ ਜੀ ਆਪਣੇ ਕੋਲ। ਹਾਂਜੀ, ਹੁਣ ਓਪਨ ਕਰ ਦਿਓ। ਹੁਣ ਤੁਹਾਡੇ ਲਈ ਆਪਾਂ ਓਪਨ ਕਰ ਰਹੇ ਹਾਂ ਜੀ ਦਾਸ ਦਾ ਪਸ਼ਮੀਨਾ ਜੀ। ਇਸ ਦਾ ਵੀ ਬਹੁਤ ਹੀ ਪਿਆਰਾ ਸਟੱਫ ਹੈ ਜੀ। ਲਾਸਟ ਟਾਈਮ ਸੇਮ ਫੈਬਰਿਕ ਜੀ ਕੱਟ ਪੀਸਾਂ ਦੇ ਵਿੱਚ ਦੋ ਸੌ ਵੀਹ ਰੁਪਏ ਮੀਟਰ ਸੇਲ ਹੋਇਆ ਸੀ ਜੀ। ਆਪਾਂ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਡੇ ਲਈ ਅਵੇਲੇਬਲ ਕਰਵਾਇਆ ਜੀ, ਸਿਰਫ ਇੱਕ ਸੌ ਪੰਜਾਹ ਰੁਪਏ ਦੇ ਵਿੱਚ, ਇੱਕ ਸੌ ਪੰਜਾਹ ਰੁਪਏ ਮੀਟਰ ਦੇ ਵਿੱਚ, ਉਹ ਵੀ ਕੱਟ ਪੀਸਾਂ ਦੇ ਵਿੱਚ। ਕੰਪਨੀ ਤੋਂ ਆਪਾਂ ਨੇ ਰੇਟ ਘਟਾ ਕੇ ਜੀ ਤੁਹਾਡੇ ਲਈ ਪ੍ਰੋਵਾਈਡ ਕਰਵਾਇਆ ਜੀ ਦਾਸ ਦਾ ਪਸ਼ਮੀਨਾ ਜੀ। ਆ ਤੁਸੀਂ ਚੈੱਕ ਕਰੋ, ਡਿਜ਼ਾਈਨਿੰਗ ਇਸ ਦੀ ਵੀ ਬਹੁਤ ਹੀ ਜ਼ਿਆਦਾ ਘੈਂਟ ਹੈ। ਹਾਂਜੀ, ਕਈ ਪੁੱਠੇ ਹੋਏ ਪਏ ਆ ਜੀ ਥਾਨ ਤੇ ਆਪਾਂ ਕੱਲ੍ਹ ਮਾਰਨਿੰਗ ਸਿੱਧੇ ਕਰ ਦਾਂਗੇ। ਤੇ ਕੱਟ ਪੀਸ ਜੋ ਓਪਨ ਕੀਤੇ ਜਾਣਗੇ ਦਸ ਵੱਜ ਕੇ ਪੰਤਾਲੀ ਮਿੰਟ 'ਤੇ ਓਪਨ ਕਰਾਂਗੇ। ਸੋ ਹਰ ਕਸਟਮਰ ਨੂੰ ਬੇਨਤੀ ਹੈ ਕਿ ਤੁਸੀਂ ਆ ਸਕਦੇ ਹੋ ਆਪਣੇ ਟਾਈਮ ਦੇ ਅਕੋਰਡਿੰਗ। ਹਾਂਜੀ, ਇਹ ਹੈਗੇ ਦਸ ਦਸ ਦਾ ਕੱਟ ਪੀਸ ਜੀ। ਹਾਂਜੀ, ਇਹ ਤਾਂ ਜੀ ਆਪਣੇ ਪਸ਼ਮੀਨੇ ਦੇ ਰਹਿ ਗਏ ਕੱਟ ਪੀਸ ਜੀ। ਇੱਕ ਸੌ ਪੰਜਾਹ ਰੁਪਏ ਮੀਟਰ ਰਹਿਣੇ ਜੀ, ਸਾਢੇ ਸੱਤ ਸੌ ਦਾ ਪੰਜ ਮੀਟਰ ਜੀ। ਇੱਕ ਥੋੜ੍ਹਾ ਜਿਹਾ ਮਾਲ ਆਪਣੇ ਕੋਲ ਚਾਲੀ ਕਿਲੋ ਮਾਲ ਜੀ ਕੋਟ ਰਾਈਸ ਦਾ ਆਇਆ ਜੀ, ਸਿਰਫ ਚਾਲੀ ਕਿਲੋ ਮਾਲ ਹੈ ਜੀ, ਵੱਡੇ ਪਨੇ ਦਾ ਮਾਲ ਹੈ ਜੀ।
ਕੋਟਰਾਈਜ਼ ਦਾ ਮਾਲ ਹੈ ਜੀ। ਇਹ ਮਾਲ ਰਹਿਣਾ ਜੀ ਦੋ ਸੌ ਰੁਪਏ ਮੀਟਰ ਜੀ। ਮੋਸਟਲੀ ਵੱਡਾ ਪਨਾ ਹੈ, ਕੋਟਰਾਈਜ਼ ਦਾ ਮਾਲ ਹੈ। ਪੂਰਾ ਸੂਟ ਸਾਢੇ ਤਿੰਨ ਮੀਟਰ ਦਾ ਕਿੰਨੇ ਦਾ ਦਿੱਤਾ ਜਾਊਗਾ? ਸੱਤ ਸੌ ਰੁਪਏ ਦਾ ਜੀ। ਚਾਲੀ ਕਿਲੋ ਮਾਲ ਹੈ, ਬਹੁਤ ਹੀ ਚੰਗੇ ਘਰ ਦਾ ਮਾਲ ਹੈ ਜੀ। ਇਹ ਜ਼ਿਆਦਾ ਮਾਲ ਨਹੀਂ ਹੈਗਾ। ਜ਼ਿਆਦਾ ਜੋ ਕਸਟਮਰ ਨੇ ਕੱਲ੍ਹ ਵਿਜ਼ਿਟ ਕਰਨਾ ਤਾਂ ਪਸ਼ਮੀਨੇ ਦੇ ਸੂਟਾਂ ਲਈ ਵਿਜ਼ਿਟ ਕਰਨਾ ਜੀ। ਜੋ ਸਾਡੇ ਕੋਲ ਕੋਟਰਾਈਜ਼ ਦਾ ਮਾਲ ਹੈ ਜੀ, ਸਿਰਫ ਚਾਲੀ ਕਿਲੋ ਮਾਲ ਹੈ। ਕੋਈ ਮਤਲਬ ਵੀਹ ਵੀਹ ਪੱਚੀ ਸੂਟ ਦੇ ਲਗਭਗ ਸੂਟ ਹੋਣਗੇ ਇਹ ਜੀ, ਅਤੇ ਸੱਤ ਸੌ ਰੁਪਏ ਦਾ ਦਿੱਤਾ ਜਾਣਾ ਜੀ। ਹਾਂਜੀ, ਤੁਸੀਂ ਡਿਜ਼ਾਈਨ ਦਿਖਾ ਦਿਓ। ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਜੀ। ਪੀਸਾਂ ਦੇ ਵਿੱਚ ਹੀ ਆਇਆ ਜੀ ਇਹ ਸਟਾਕ ਆਪਣੇ ਕੋਲ, ਪੀਸਾਂ ਦੇ ਵਿੱਚ ਸਟਾਕ ਆਇਆ। ਇਹ ਦੋ ਸੌ ਰੁਪਏ ਮੀਟਰ ਰਹਿਣਾ ਜੀ ਸਟਾਕ। ਛੋਟੇ ਪੀਸ ਵੀ ਹੈ, ਵੱਡੇ ਪੀਸ ਵੀ ਹੈ, ਕੁਝ ਪੂਰੇ ਸੂਟ ਵੀ ਹੈ। ਇਹ ਜ਼ਿਆਦਾ ਸਟਾਕ ਨਹੀਂ ਹੈਗਾ। ਇਹ ਮੈਂ ਪਹਿਲਾਂ ਹੀ ਦੱਸ ਰਿਹਾ ਤੁਹਾਨੂੰ ਕਿ ਜੇ ਤੁਸੀਂ ਕੱਲ੍ਹ ਸ਼ੋਪ 'ਤੇ ਵਿਜ਼ਿਟ ਕਰਨਾ ਹੈ, ਟਾਈਮ ਆਪਾਂ ਸੇਮ ਹੀ ਬਰਾਬਰ ਹੀ ਖੋਲ੍ਹਾਂਗੇ, ਇਹ ਵੀ ਮਾਲ ਅਤੇ ਉਹ ਵੀ ਮਾਲ। ਹਾਂ, ਜੋ ਕਸਟਮਰ ਪਸ਼ਮੀਨਾ ਨਹੀਂ ਲੈਣਾ ਚਾਹੁੰਦਾ ਜੀ, ਜੋ ਕੋਟਰਾਈਜ਼ ਲੈਣਾ ਚਾਹੁੰਦੇ, ਕੋਈ ਜ਼ਿਆਦਾ ਡਿਜ਼ਾਈਨ ਨਹੀਂ ਹੈਗੇ। ਹਾਂਜੀ, ਕੋਈ ਡਿ ਜ਼ਿਆਦਾ ਡਿਜ਼ਾਈਨ ਨਹੀਂ, ਪੰਜ ਛੇ ਡਿਜ਼ਾਈਨਾਂ ਦੇ ਵਿੱਚ ਇਹ ਸਟੋਕ ਹੈ ਜੀ ਆਪਣੇ ਕੋਲ, ਅਤੇ ਦੋ ਸੌ ਰੁਪਏ ਮੀਟਰ ਹੈ, ਕੋਟਰਾਈਜ਼ ਦਾ ਸੂਟ ਹੈ। ਆ ਤੁਸੀਂ ਚੈੱਕ ਕਰ ਲਓ ਜੀ। ਆ ਸਾਰਾ ਮਾਲ ਆਪਾਂ ਨੇ ਓਪਨ ਕਰਤਾ। ਇੱਕ ਨਾਲ ਦੇ ਪ੍ਰਿੰਟਸ ਨੇ ਜ਼ਿਆਦਾ ਜੀ। ਦੋ ਸੌ ਰੁਪਏ ਮੀਟਰ ਹੈ, ਵੱਡੇ ਪਨੇ ਦਾ ਸੂਟ ਰਹਿਣਾ ਸੱਤ ਸੌ ਰੁਪਏ ਦਾ ਜੀ। ਜੇ ਸ਼ਰਟ ਲਵਾਂਗੇ ਆਪਾਂ ਜੀ ਅੱਧੀ ਹਾਫ ਕਰਕੇ ਤਾਂ ਸਾਢੇ ਤਿੰਨ ਸੌ ਦੀ। ਇਹ ਸਟੋਕ ਹੈ ਜੀ ਕੋਟਰਾਈਜ਼ ਦਾ ਜੀ, ਜੋ ਦਿਖ ਰਿਹਾ ਜੀ, ਜ਼ਿਆਦਾ ਸਟੋਕ ਨਹੀਂ ਹੈਗਾ। ਹਾਂਜੀ, ਜੋ ਕਸਟਮਰ ਖਰੀਦਣਾ ਚਾਹੁੰਦਾ ਜੀ ਖਰੀਦ ਸਕਦਾ, ਦੋ ਸੌ ਰੁਪਏ ਮੀਟਰ ਰਹਿਣਾ ਜੀ। ਅਤੇ ਹਾਂਜੀ, ਹੁਣ ਆਪਾਂ ਵੀਡੀਓ ਨੂੰ ਜ਼ਿਆਦਾ ਵੱਡੀ ਨਹੀਂ ਕਰਾਂਗੇ, ਅਤੇ ਆਪਾਂ ਇੱਕ ਤਾਂ ਦਾਸ ਦਾ ਪਸ਼ਮੀਨਾ ਓਪਨ ਕਰਾਂਗੇ ਜੀ ਕੱਲ੍ਹ, ਇੱਕ ਰੰਗ ਰਸੀਆ ਦਾ ਪਸ਼ਮੀਨਾ ਓਪਨ ਕਰਾਂਗੇ। ਹਾਂਜੀ, ਸਾਡੇ ਕੋਲ ਮੋਰਨਿੰਗ ਇੱਕ ਪਾਰਸਲ ਰੰਗ ਰਸੀਆ ਦਾ ਹੋਰ ਵੀ ਆਉਣਾ ਹੈ। ਹਾਂਜੀ, ਜੇ ਸਾਡਾ ਰਿਸਪੋਂਸ ਕੱਲ੍ਹ ਵਧੀਆ ਰਿਹਾ ਜੀ ਪਸ਼ਮੀਨੇ ਦਾ, ਅਤੇ ਫਿਰ ਆਪਾਂ ਉਹ ਜਿਹੜਾ ਪਾਰਸਲ ਮੋਰਨਿੰਗ ਆਊਗਾ ਜੀ, ਉਹ ਵੀ ਆਪਾਂ ਓਪਨ ਕਰਾਂਗੇ। ਰੰਗ ਰਸੀਆ ਦੇ ਤੁਸੀਂ ਡਿਜ਼ਾਈਨਿੰਗ ਵਗੈਰਾ ਦੇਖ ਹੀ ਲਈ ਹੈ। ਹਾਂਜੀ, ਅਤੇ ਸਟੋਕ ਆਪਣੇ ਕੋਲ ਕਾਫੀ ਹੈ ਪਸ਼ਮੀਨੇ ਦਾ ਜੀ, ਅਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਹਰ ਕਸਟਮਰ ਨੂੰ ਆਪਾਂ ਪਸ਼ਮੀਨਾ ਪ੍ਰੋਵਾਈਡ ਕਰਵਾਵਾਂਗੇ। ਗਰਮੀਆਂ ਦੇ ਪੀਸਾਂ ਦੇ ਵਿੱਚ ਪਾਰਸਲ ਘੱਟ ਆਉਂਦੇ ਸੀ, ਸਰਦੀਆਂ ਦੇ ਵਿੱਚ ਪਾਰਸਲ ਜ਼ਿਆਦਾ ਵੀ ਆਉਂਦੇ ਹੈ ਅਤੇ ਮਾਲ ਵੀ ਪੂਰਾ ਦਿੱਤਾ ਜਾਂਦਾ ਕਸਟਮਰ ਨੂੰ। ਸੋ ਜੋ ਕਸਟਮਰ ਕਦੀ ਸਾਡੇ ਕੋਲ ਆਇਆ ਜੀ, ਉਹਨਾਂ ਨੂੰ ਪੀਸ ਨਹੀਂ ਮਿਲੇ, ਸੋ ਸਰਦੀਆਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਊਗਾ, ਸਭ ਨੂੰ ਪੀਸ ਮਿਲਣਗੇ, ਉਹ ਵੀ ਵਧੀਆ ਡਿਜ਼ਾਈਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਬਸ ਤੁਸੀਂ ਵਿਜ਼ਿਟ ਕਰਨਾ ਜੀ ਸਵੇਰੇ ਦਸ ਵੱਜ ਕੇ ਪੰਤਾਲੀ ਮਿੰਟ 'ਤੇ, ਤੇਰ੍ਹਾਂ November ਦਾ ਤਾਰੀਖ ਹੈ ਜੀ ਆਪਣੀ।
ਤੇਰਾਂ November ਨੂੰ ਜੀ, ਤੇ ਦਿਨ ਵੀਰਵਾਰ ਨੂੰ, ਵੀਰਵਾਰ ਨੂੰ ਤੇਰਾਂ November ਨੂੰ ਦਸ ਵੱਜ ਕੇ ਪੰਤਾਲੀ ਮਿੰਟ ਤੇ ਆਪਾਂ ਰੰਗ ਰਸੀਆ, ਦਾਸ ਅਤੇ ਕੋਟਰਾਈਜ਼ ਦੇ ਕੱਟ ਪੀਸ ਓਪਨ ਕਰਨ ਜਾ ਰਹੇ ਹਾਂ। ਸੋ ਮੈਂ ਵੀਡੀਓ ਦੇ ਵਿੱਚ ਸਟਾਰਟਿੰਗ ਤੇ ਸਾਰਾ ਕੁਝ ਦੱਸ ਹੀ ਚੁੱਕਿਆ, ਆਪਣਾ ਸ਼ੋਪ ਦਾ ਐਡਰੈਸ ਤੇ ਕੀ ਆਪਾਂ ਓਪਨ ਕਰ ਰਹੇ ਹਾਂ ਤੇ ਕੀ ਰੇਟ ਦੇ ਵਿੱਚ ਹੈ। ਹਾਂਜੀ, ਤੇ ਬਸ ਹੁਣ ਅਸੀਂ ਇੱਕ ਵੀਡੀਓ ਲੇਟ ਪਾ ਰਹੇ ਹਾਂ, ਨੌ ਨੌ ਵਜੇ ਤੱਕ ਸਾਨੂੰ ਲੱਗਦਾ ਵੀਡੀਓ ਅਪਲੋਡ ਹੋਊਗੀ YouTube ਦੇ ਉੱਤੇ। ਸੋ ਸਾਰੇ ਕਸਟਮਰ ਨੂੰ ਬੇਨਤੀ ਹੈ ਕਿ ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਸਟਮਰ ਤੱਕ ਪਹੁੰਚ ਸਕੇ ਤੇ ਕਸਟਮਰ ਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਹੋ ਸਕੇ ਜੀ, ਕਿਉਂਕਿ ਪਸ਼ਮੀਨਾ ਬਹੁਤ ਹੀ ਬੈਸਟ ਹੈ ਜੀ। ਹਾਂਜੀ, ਬਸ ਜੀ, ਹੁਣ ਜ਼ਿਆਦਾ ਨਹੀਂ ਆਪਾਂ ਸਮਾਂ ਲੈਂਦੇ, ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਆਹ ਰੋਕ ਕੇ ਰੱਖਿਆ ਬਈ।